ਕੌਣ ਕਿਹਨੂੰ ਸਹਿਯੋਗ ਦਿੰਦਾ ਹੈ, ਨਹੀਂ ਦਿੰਦਾ, ਲੋਕਾਂ ਦਾ ਆਪਣਾ ਫੈਸਲਾ ਹੈ ਸਾਹਿਬ। ਕਰ ਰਹੇ ਸਭ ਪ੍ਰੋਟੈਸਟ ਕਰ ਰਹੇ ਸਭ ਕਿਸਾਨ। ਦੇਖੋ, ਮੈਨੂੰ ਕਿਸਾਨਾਂ ਵਾਲੇ ਮਸਲੇ ਤੇ ਮੈਂ ਅੱਡ ਪ੍ਰੈਸ ਕਾਨਫਰੰਸ ਕਰੂੰਗਾ ਸਾਹਿਬ। I will address the issues. ਮੈਨੂੰ ਆਹ ਗੱਲ ਮੈਂ ਕਹਿਣਾ ਚਾਹੁੰਦਾ, ਮੈਂ ਪ੍ਰਤੀਬੱਧ ਹਾਂ ਸਾਹਿਬ ਕਿਸਾਨੀ ਵਾਸਤੇ। ਮੈਂ ਕੋਈ ਕਿਸਾਨਾਂ ਦੇ ਅਹਿਸਾਨ ਨਹੀਂ ਕਰ ਰਿਹਾ। ਮੈਂ ਪਹਿਲਾਂ ਕਿਸਾਨ ਹਾਂ, ਬਾਅਦ 'ਚ ਕੋਈ ਹੋਰ ਹਾਂ ਲੀਡਰ ਜਾਂ ਕੁਛ ਕਿਸੇ ਪਾਰਟੀ ਨਾਲ ਜੁੜਿਆ। ਪਹਿਲਾਂ ਮੈਂ ਕਿਸਾਨ ਹਾਂ। ਅੱਜ ਮੈਂ ਜੋ ਕੁਛ ਹਾਂ, ਅਸੀਂ ਖੇਤੀਬਾੜੀ ਪਿਛੋਕੜ ਚੋਂ ਆਏ ਹਾਂ ਤੇ ਇਸ ਕਰਕੇ ਠੀਕ ਹੈ ਸਭ ਵਿਰੋਧ ਕਰ ਰਹੇ। ਮੈਂ ਆਪਣੇ ਖਦਸ਼ੇ ਜਿਹੜੇ ਆ।
ਤੁਹਾਡੀਆਂ ਤਸਵੀਰਾਂ ਵੀ ਲਗਾਈ ਗਈਆਂ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਤੁਸੀਂ ਪ੍ਰੈਜ਼ੈਂਟ ਨਹੀਂ ਹੋਏ। ਉਹਨਾਂ ਦਾ ਕਹਿਣਾ ਕਿ ਤੁਸੀਂ ਜਵਾਬ ਨਹੀਂ ਦੇ ਸਕਦੇ।
ਕੱਲ ਕਹਿੰਦੇ 5 ਘੰਟੇ ਵੇਟ ਕੀਤੀ।
ਇੱਕ ਸੈਕਿੰਡ ਸਾਹਿਬ, ਇੱਕ ਸੈਕਿੰਡ। ਦੇਖੋ, ਕਿਸੇ ਨੂੰ ਬੁਲਾਉਣ ਦਾ, ਕੋਈ ਗੱਲ ਕਰਨ ਦਾ ਕੋਈ ਤਰੀਕਾ ਹੁੰਦਾ। ਮੈਂ ਵੀ ਸੁਣੀ ਉਹਨਾਂ ਦੀ ਸ਼ਾਮ ਨੂੰ, ਮੈਨੂੰ ਬਾਅਦ ਰਾਤ ਨੂੰ Video ਦਿਖਾ ਰਹੇ ਸੀ, ਜੋ ਕੁਝ ਪੰਧੇਰ ਸਾਹਿਬ ਬੋਲੇ ਹੈ, ਡੱਲੇਵਾਲ ਸਾਹਿਬ ਬੋਲੇ ਹੈ। ਉਹ ਬੋਲਣਾ ਲੋਕਤੰਤਰ 'ਚ ਸਭ ਦਾ ਹੱਕ ਹੈ, ਪਰ ਉਹ ਜਦੋਂ ਮੈਨੂੰ ਉਹ Video ਮੈਂ ਦੇਖੀ ਤੇ ਅਖਬਾਰਾਂ 'ਚ ਜਿਸ ਤਰ੍ਹਾਂ ਅੱਜ ਫੋਟੋਆਂ ਲੱਗੀਆਂ, ਮੈਨੂੰ ਸਭ ਤੋਂ ਪਹਿਲਾਂ ਤੁਹਾਡੇ ਵੀ ਦਿਮਾਗ 'ਚ ਕੀ ਆਇਆ ਜਦੋਂ ਤੁਸੀਂ ਫੋਟੋਆਂ ਦੇਖੀਆਂ ਉੱਥੇ ਕੁਰਸੀਆਂ ਤੇ? ਇਹ ਜਿਹਾ ਇੱਕ ਮੰਜ਼ਰ ਪਹਿਲਾਂ ਵੀ ਹੋਇਆ ਸੀਗਾ, 5-4 ਮਹੀਨੇ ਪਹਿਲਾਂ ਵੀ ਤੁਸੀਂ ਦੇਖਿਆ ਸੀਗਾ, ਲੁਧਿਆਣਾ ਦੇ ਅੰਦਰ ਹੋਇਆ ਸੀ। ਹਾਂਜੀ, ਇਸ਼ੂ ਕੀ ਸੀਗਾ? ਐਸਵਾਈਐਲ ਦਾ ਇਸ਼ੂ ਸੀਗਾ। ਐਸਵਾਈਐਲ ਇਸ਼ੂ ਦੇ ਉੱਤੇ ਭਗਵੰਤ ਮਾਨ ਜੀ ਨੇ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਗੋਡੇ ਟੇਕੇ ਪੰਜਾਬ ਦੇ ਪਾਣੀਆਂ ਦੇ ਉੱਤੇ। ਉੱਥੇ ਬਿਆਨ ਕੁਝ ਹੋਰ ਦੇ ਕੇ ਆਏ, ਕਹਿੰਦੇ ਮੈਂ ਜਾ ਕੇ ਬਾਜਰਾ ਬਿਜਾ ਦੂੰਗਾ ਜੀ, ਤੁਸੀਂ ਆ ਰੱਦ ਕਰ ਦਿਓ ਜੀ, ਕੋਈ ਮੈਂ ਆਪਿਆ ਬਣਾ ਦੂੰਗਾ ਜੀ। ਉਹਨਾਂ ਨੇ ਕਿਹਾ ਉਹ ਸੀਗੇ ਵੀ ਨਾ ਤਾਂ ਆਪੋਜੀਸ਼ਨ ਮੈਨੂੰ ਬਣਾਉਣ ਦੇ ਰਹੀ, ਨਾ ਹੀ ਇਹ ਕਿਸਾਨ ਬਣਾਉਣ ਦੇ ਰਹੇ, ਤੇ ਮੈਂ ਬਣਾ ਦੂੰਗਾ, ਤੁਸੀਂ ਸਾਨੂੰ ਬਾਜਰੇ ਦਾ ਦੇ ਦਿਓ। ਉਹਦੇ ਬਾਅਦ ਇੱਕ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ। ਉਹਨਾਂ ਨੇ ਉਹਦਾ ਇੱਕ ਇਵੈਂਟ ਬਣਾਤਾ, ਇੱਕ ਥੀਏਟਰ ਇਵੈਂਟ ਬਣਾਤਾ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਭਗਵੰਤ ਮਾਨ ਜੀ ਦਾ। ਮੈਂ ਅਗਲਾ ਉਹਨਾਂ ਦਾ ਜਿਹੜਾ ਪਿਛੋਕੜ ਹੈ। ਮੈਂ ਹੁਣ ਕਿਸਾਨ ਹਾਂ ਤਾਂ ਕਿਸਾਨੀ ਦੀ ਗੱਲ ਕਰੂੰਗਾ ਸਾਹਿਬ। ਉਹ ਕਲਾਕਾਰ ਹੈ ਜਾਂ ਜੋ ਕੁਝ ਵੀ ਉਹ ਡਰਾਮੇ ਕਰਦੇ ਸੀ, ਨਾਟਕ ਕਰਦੇ ਸੀਗੇ, ਉਹਨਾਂ ਨੇ ਨਾਟਕ ਕਰਤਾ ਸਾਹਿਬ। ਇਸ ਕਰਕੇ ਆ ਜਿਹੜਾ ਕੰਮ ਹੈ, ਇੱਕ ਐਡੇ ਗੰਭੀਰ ਮੁੱਦੇ ਨੂੰ ਨਾਟਕ ਬਣਾਉਣ ਦਾ ਕੰਮ, ਐਸਵਾਈਐਲ ਵਰਗੇ ਮੁੱਦੇ ਨੂੰ ਭਗਵੰਤ ਮਾਨ ਜੀ ਨੂੰ ਸ਼ੋਭਾ ਦਿੰਦਾ ਹੈ। ਕਿਸਾਨੀ ਦਾ ਮੁੱਦਾ ਬਹੁਤ ਗੰਭੀਰ ਹੈ ਸਾਹਿਬ। ਇਹਨਾਂ ਦੇ ਐਵੇਂ ਉਹਨਾਂ ਨੇ ਉਹ ਪ੍ਰਭਾਵ ਬਣਾ ਕੇ ਉਹਨਾਂ ਨੇ ਇਸ ਕਿਸਾਨੀ ਦੇ ਮੁੱਦੇ ਦਾ ਮਜ਼ਾਕ ਬਣਵਾਤਾ। ਮੇਰੀ ਇਸ ਕਰਕੇ ਯੂਨੀਅਨ ਨੂੰ ਬੇਨਤੀ ਹੈ, ਸਾਡੀ ਮੁਖਾਲਫਤ ਕਰਨੀ ਹੈ, ਕਿਹਨੂੰ ਕੀ ਕਰਨਾ ਕਰੋ, ਪਰ ਕਿਸਾਨੀ ਦੇ ਮੁੱਦੇ ਨੂੰ ਇਹ ਰੋਲੋ ਨਾ ਸਾਹਿਬ। It is too serious issue to be taken and dealt in such a cavalier manner. I am committed to the cause of farmer. I am not answering to anybody ਸਾਹਿਬ। ਕੋਈ ਆਪਣਾ, ਹਰੇਕ ਦਾ ਆਪਣਾ ਵਿਚਾਰ ਹੈ। ਮੇਰੇ ਬਰਾਬਰ ਬੈਠੇ ਹੋ ਸਕਦਾ ਮੇਰੇ ਸਾਰੇ ਵਿਚਾਰ ਰੂਪਾਨੀ ਜੀ ਦੇ ਆਪਣਾ ਸੋਚ ਦਾ ਨਜ਼ਰੀਆ ਹੈ।
ਇੱਧਰ ਰਾਜਵੀਰ ਹੋਰਾਂ ਦਾ ਅੱਡ ਨਜ਼ਰੀਆ ਕਿਸੇ ਦਾ ਵੀ ਹੋ ਸਕਦਾ, ਪਰ ਮੇਰਾ ਜਿਹੜਾ ਨਜ਼ਰੀਆ ਕਿਸਾਨ ਦੇ ਵਾਸਤੇ, I am for the farmer. ਮੈਂ ਪ੍ਰਤੀਬੱਧ ਹਾਂ ਕਿਸਾਨਾਂ ਦੇ ਪ੍ਰਤੀ। I will address this issue in my way. ਮੈਂ ਸਮਝਦਾ ਜੋ ਪੰਜਾਬ ਦੀ ਬਿਹਤਰੀ ਵਾਸਤੇ ਤੇ ਪੰਜਾਬ ਦੇ ਰਾਹੀਂ ਦੇਸ਼ ਦੀ ਬਿਹਤਰੀ ਵਾਸਤੇ ਹੈ, I will address this issue in my manner ਸਾਹਿਬ। ਪਰ ਇਹ ਸਾਰੀਆਂ ਗੱਲਾਂ ਤੇ ਮੈਂ ਅੱਗੇ ਗੱਲ ਕਰੂੰਗਾ ਸਾਹਿਬ। ਕੌਣ ਕਿਹਨੂੰ ਸਹਿਯੋਗ ਦਿੰਦਾ ਨਹੀਂ ਦਿੰਦਾ, ਲੋਕਾਂ ਦਾ ਆਪਣਾ ਫੈਸਲਾ ਹੈ ਸਾਹਿਬ। ਕਰ ਰਹੇ ਸਭ ਪ੍ਰੋਟੈਸਟ ਕਰ ਰਹੇ ਸਭ ਕਿਸਾਨ। ਦੇਖੋ, ਮੈਨੂੰ ਕਿਸਾਨਾਂ ਵਾਲੇ ਮਸਲੇ ਤੇ ਮੈਂ ਅੱਡ ਪ੍ਰੈਸ ਕਾਨਫਰੰਸ ਕਰੂੰਗਾ ਸਾਹਿਬ। I will address the issues. ਮੈਨੂੰ ਆਹ ਗੱਲ ਮੈਂ ਕਹਿਣਾ ਚਾਹੁੰਦਾ, ਮੈਂ ਪ੍ਰਤੀਬੱਧ ਹਾਂ ਸਾਹਿਬ ਕਿਸਾਨੀ ਵਾਸਤੇ। ਮੈਂ ਕੋਈ ਕਿਸਾਨਾਂ ਦੇ ਅਹਿਸਾਨ ਨਹੀਂ ਕਰ ਰਿਹਾ। ਮੈਂ ਪਹਿਲਾਂ ਕਿਸਾਨ ਹਾਂ, ਬਾਅਦ 'ਚ ਕੋਈ ਹੋਰ ਹਾਂ ਲੀਡਰ ਜਾਂ ਕੁਝ ਕਿਸੇ ਪਾਰਟੀ ਨਾਲ ਜੁੜਿਆ। ਪਹਿਲਾਂ ਮੈਂ ਕਿਸਾਨ ਹਾਂ। ਅੱਜ ਮੈਂ ਜੋ ਕੁਝ ਹਾਂ, ਅਸੀਂ ਖੇਤੀਬਾੜੀ ਪਿਛੋਕੜ ਚੋਂ ਆਏ ਹਾਂ ਤੇ ਇਸ ਕਰਕੇ ਠੀਕ ਹੈ ਸਭ ਵਿਰੋਧ ਕਰ ਰਹੇ।
ਲੇਕਿਨ ਕਿਸਾਨ ਭਵਨ 'ਚ
ਮੈਂ ਆਪਣੇ ਖਦਸ਼ੇ ਜਿਹੜੇ ਹੈ,
ਤੁਹਾਡੀਆਂ ਤਸਵੀਰਾਂ ਵੀ ਲਗਾਈ ਗਈਆਂ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਤੁਸੀਂ ਪ੍ਰੈਜ਼ੈਂਟ ਨਹੀਂ ਹੋਏ। ਉਹਨਾਂ ਦਾ ਕਹਿਣਾ ਕਿ ਤੁਸੀਂ ਜਵਾਬ ਨਹੀਂ ਦੇ ਸਕਦੇ, ਤਾਂ ਕਰਕੇ ਨਹੀਂ ਪਹੁੰਚ ਪਾਏ।
ਕੱਲ ਕਹਿੰਦੇ 5 ਘੰਟੇ ਵੇਟ ਕੀਤੀ ਜੀ ਤੁਹਾਡੀ।
ਇੱਕ ਸੈਕਿੰਡ ਸਾਹਿਬ, ਇੱਕ ਸੈਕਿੰਡ। ਦੇਖੋ, ਕਿਸੇ ਨੂੰ ਬੁਲਾਉਣ ਦਾ, ਕੋਈ ਗੱਲ ਕਰਨ ਦਾ ਕੋਈ ਤਰੀਕਾ ਹੁੰਦਾ। ਮੈਂ ਵੀ ਸੁਣੀ ਉਹਨਾਂ ਦੀ ਸ਼ਾਮ ਨੂੰ, ਮੈਨੂੰ ਬਾਅਦ ਰਾਤ ਨੂੰ Video ਦਿਖਾ ਰਹੇ ਸੀ, ਜੋ ਕੁਝ ਪੰਧੇਰ ਸਾਹਿਬ ਬੋਲੇ ਹੈ, ਡੱਲੇਵਾਲ ਸਾਹਿਬ ਬੋਲੇ ਹੈ। ਉਹ ਬੋਲਣਾ ਲੋਕਤੰਤਰ 'ਚ ਸਭ ਦਾ ਹੱਕ ਹੈ। ਪਰ ਉਹ ਜਦੋਂ ਮੈਨੂੰ ਉਹ Video ਮੈਂ ਦੇਖੀ ਤੇ ਅਖਬਾਰਾਂ 'ਚ ਜਿਸ ਤਰ੍ਹਾਂ ਅੱਜ ਫੋਟੋਆਂ ਲੱਗੀਆਂ, ਮੈਨੂੰ ਸਭ ਤੋਂ ਪਹਿਲਾਂ ਤੁਹਾਡੇ ਵੀ ਦਿਮਾਗ 'ਚ ਕੀ ਆਇਆ ਜਦੋਂ ਤੁਸੀਂ ਫੋਟੋਆਂ ਦੇਖੀਆਂ ਉੱਥੇ ਕੁਰਸੀਆਂ ਤੇ? ਇਹ ਜਿਹਾ ਇੱਕ ਮੰਜ਼ਰ ਪਹਿਲਾਂ ਵੀ ਹੋਇਆ ਸੀਗਾ, 5-4 ਮਹੀਨੇ ਪਹਿਲਾਂ ਵੀ ਤੁਸੀਂ ਦੇਖਿਆ ਸੀਗਾ, ਲੁਧਿਆਣਾ ਦੇ ਅੰਦਰ ਹੋਇਆ ਸੀ। ਹਾਂਜੀ, ਇਸ਼ੂ ਕੀ ਸੀਗਾ? SYL ਦਾ ਇਸ਼ੂ ਸੀਗਾ। SYL issue ਦੇ ਉੱਤੇ ਭਗਵੰਤ ਮਾਨ ਜੀ ਨੇ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਗੋਡੇ ਟੇਕੇ ਪੰਜਾਬ ਦੇ ਪਾਣੀਆਂ ਦੇ ਉੱਤੇ। ਉੱਥੇ ਬਿਆਨ ਕੁਝ ਹੋਰ ਦੇ ਕੇ ਆਏ, ਕਹਿੰਦੇ ਮੈਂ ਜਾ ਕੇ ਬਾਜਰਾ ਬਿਜਾ ਦੂੰਗਾ ਜੀ, ਤੁਸੀਂ ਆ ਰੱਦ ਕਰ ਦਿਓ ਜੀ, ਕੋਈ ਮੈਂ ਆਪਿਆ ਬਣਾ ਦੂੰਗਾ ਜੀ। ਉਹਨਾਂ ਨੇ ਕਿਹਾ ਉਹ ਸੀਗੇ ਵੀ ਨਾ ਤਾਂ ਆਪੋਜੀਸ਼ਨ ਮੈਨੂੰ ਬਣਾਉਣ ਦੇ ਰਹੀ, ਨਾ ਹੀ ਇਹ ਕਿਸਾਨ ਬਣਾਉਣ ਦੇ ਰਹੇ, ਤੇ ਮੈਂ ਬਣਾ ਦੂੰਗਾ, ਤੁਸੀਂ ਸਾਨੂੰ ਬਾਜਰੇ ਦਾ ਦੇ ਦਿਓ। ਉਹਦੇ ਬਾਅਦ ਇੱਕ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ। ਉਹਨਾਂ ਨੇ ਉਹਦਾ ਇੱਕ ਇਵੈਂਟ ਬਣਾਤਾ, ਇੱਕ ਥੀਏਟਰ ਇਵੈਂਟ ਬਣਾਤਾ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਭਗਵੰਤ ਮਾਨ ਜੀ ਦਾ। ਮੈਂ ਅਗਲਾ ਉਹਨਾਂ ਦਾ ਜਿਹੜਾ ਪਿਛੋਕੜ ਹੈ। ਮੈਂ ਹੁਣ ਕਿਸਾਨ ਹਾਂ ਤਾਂ ਕਿਸਾਨੀ ਦੀ ਗੱਲ ਕਰੂੰਗਾ ਸਾਹਿਬ। ਉਹ ਕਲਾਕਾਰ ਹੈ ਜਾਂ ਜੋ ਕੁਝ ਵੀ ਉਹ ਡਰਾਮੇ ਕਰਦੇ ਸੀ, ਨਾਟਕ ਕਰਦੇ ਸੀਗੇ, ਉਹਨਾਂ ਨੇ ਨਾਟਕ ਕਰਤਾ ਸਾਹਿਬ। ਇਸ ਕਰਕੇ ਆ ਜਿਹੜਾ ਕੰਮ ਹੈ, ਇੱਕ ਐਡੇ ਗੰਭੀਰ ਮੁੱਦੇ ਨੂੰ ਨਾਟਕ ਬਣਾਉਣ ਦਾ ਕੰਮ, SYL ਵਰਗੇ ਮੁੱਦੇ ਨੂੰ ਭਗਵੰਤ ਮਾਨ ਜੀ ਨੂੰ ਸ਼ੋਭਾ ਦਿੰਦਾ ਹੈ। ਕਿਸਾਨੀ ਦਾ ਮੁੱਦਾ ਬਹੁਤ ਗੰਭੀਰ ਹੈ ਸਾਹਿਬ। ਇਹਨਾਂ ਦੇ ਐਵੇਂ ਉਹਨਾਂ ਨੇ ਉਹ ਪ੍ਰਭਾਵ ਬਣਾ ਕੇ ਉਹਨਾਂ ਨੇ ਇਸ ਕਿਸਾਨੀ ਦੇ ਮੁੱਦੇ ਦਾ ਮਜ਼ਾਕ ਬਣਵਾਤਾ। ਮੇਰੀ ਇਸ ਕਰਕੇ ਯੂਨੀਅਨਸ ਨੂੰ ਬੇਨਤੀ ਹੈ, ਸਾਡੀ ਮੁਖਾਲਫਤ ਕਰਨੀ ਹੈ, ਕਿਹਨੂੰ ਕੀ ਕਰਨਾ ਕਰੋ, ਪਰ ਕਿਸਾਨੀ ਦੇ ਮੁੱਦੇ ਨੂੰ ਇਹ ਰੋਲੋ ਨਾ ਸਾਹਿਬ। It is too serious issue to be taken and dealt in such a cavalier manner.
I am committed to the cause of farmer. I am not answering to anybody ਸਾਹਿਬ। ਕੋਈ ਆਪਣਾ, ਹਰੇਕ ਦਾ ਆਪਣਾ ਵਿਚਾਰ ਹੈ। ਮੇਰੇ ਬਰਾਬਰ ਬੈਠੇ ਹੋ ਸਕਦਾ ਮੇਰੇ ਸਾਰੇ ਵਿਚਾਰ ਰੂਪਾਨੀ ਜੀ ਦੇ ਆਪਣਾ ਸੋਚ ਦਾ ਨਜ਼ਰੀਆ ਹੈ, ਇੱਧਰ ਰਾਜਵੀਰ ਹੋਰਾਂ ਦਾ ਅੱਡ ਨਜ਼ਰੀਆ, ਕਿਸੇ ਦਾ ਵੀ ਹੋ ਸਕਦਾ ਹੈ। ਪਰ ਮੇਰਾ ਜਿਹੜਾ ਨਜ਼ਰੀਆ ਕਿਸਾਨ ਦੇ ਵਾਸਤੇ, I am for the farmer. ਮੈਂ ਪ੍ਰਤੀਬੱਧ ਹਾਂ ਕਿਸਾਨਾਂ ਦੇ ਪ੍ਰਤੀ। I will address this issue in my way. ਮੈਂ ਸਮਝਦਾ ਜੋ ਪੰਜਾਬ ਦੀ ਬਿਹਤਰੀ ਵਾਸਤੇ ਤੇ ਪੰਜਾਬ ਦੇ ਰਾਹੀਂ ਦੇਸ਼ ਦੀ ਬਿਹਤਰੀ ਵਾਸਤੇ ਹੈ, I will address this issue in my manner ਸਾਹਿਬ। ਪਰ ਇਹ ਸਾਰੀਆਂ ਗੱਲਾਂ ਤੇ ਮੈਂ ਅੱਗੇ ਗੱਲ ਕਰੂੰਗਾ ਸਾਹਿਬ। ਕੌਣ ਕਿਹਨੂੰ ਸਹਿਯੋਗ ਦਿੰਦਾ ਹੈ, ਨਹੀਂ ਦਿੰਦਾ, ਲੋਕਾਂ ਦਾ ਆਪਣਾ ਫੈਸਲਾ ਹੈ ਸਾਹਿਬ। ਕਰ ਰਹੇ ਸਭ ਪ੍ਰੋਟੈਸਟ ਕਰ ਰਹੇ ਸਭ ਕਿਸਾਨ। ਦੇਖੋ, ਮੈਨੂੰ ਕਿਸਾਨਾਂ ਵਾਲੇ ਮਸਲੇ ਤੇ ਮੈਂ ਅੱਡ ਪ੍ਰੈਸ ਕਾਨਫਰੰਸ ਕਰੂੰਗਾ ਸਾਹਿਬ। I will address the issues. ਮੈਨੂੰ ਆਹ ਗੱਲ ਮੈਂ ਕਹਿਣਾ ਚਾਹੁੰਦਾ, ਮੈਂ ਪ੍ਰਤੀਬੱਧ ਹਾਂ ਸਾਹਿਬ ਕਿਸਾਨੀ ਵਾਸਤੇ। ਮੈਂ ਕੋਈ ਕਿਸਾਨਾਂ ਦੇ ਅਹਿਸਾਨ ਨਹੀਂ ਕਰ ਰਿਹਾ। ਮੈਂ ਪਹਿਲਾਂ ਕਿਸਾਨ ਹਾਂ, ਬਾਅਦ 'ਚ ਕੋਈ ਹੋਰ ਹਾਂ ਲੀਡਰ ਜਾਂ ਕੁਝ ਕਿਸੇ ਪਾਰਟੀ ਨਾਲ ਜੁੜਿਆ। ਪਹਿਲਾਂ ਮੈਂ ਕਿਸਾਨ ਹਾਂ। ਅੱਜ ਮੈਂ ਜੋ ਕੁਝ ਹਾਂ, ਅਸੀਂ ਖੇਤੀਬਾੜੀ ਪਿਛੋਕੜ ਚੋਂ ਆਏ ਹਾਂ ਤੇ ਇਸ ਕਰਕੇ ਠੀਕ ਹੈ ਸਭ ਵਿਰੋਧ ਕਰ ਰਹੇ, ਮੈਂ ਆਪਣੇ ਖਦਸ਼ੇ ਜਿਹੜੇ ਆ।
ਲੇਕਿਨ ਕਿਸਾਨ ਭਵਨ ਤੁਹਾਡੀਆਂ ਤਸਵੀਰਾਂ ਵੀ ਲਗਾਈ ਗਈਆਂ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਤੁਸੀਂ ਪ੍ਰੈਜ਼ੈਂਟ ਨਹੀਂ ਹੋਏ। ਉਹਨਾਂ ਦਾ ਕਹਿਣਾ ਕਿ ਤੁਸੀਂ ਜਵਾਬ ਨਹੀਂ ਦੇ ਸਕਦੇ, ਤਾਂ ਕਰਕੇ ਨਹੀਂ ਪਹੁੰਚ
ਕੱਲ ਕਹਿੰਦੇ 5 ਘੰਟੇ ਵੇਟ ਕੀਤੀ ਜੀ ਤੁਹਾਡੀ।
ਇੱਕ ਇੱਕ ਸੈਕਿੰਡ ਸਾਹਿਬ, ਇੱਕ ਸੈਕਿੰਡ। ਦੇਖੋ, ਕਿਸੇ ਨੂੰ ਬੁਲਾਉਣ ਦਾ, ਕੋਈ ਗੱਲ ਕਰਨ ਦਾ ਕੋਈ ਤਰੀਕਾ ਹੁੰਦਾ। ਮੈਂ ਵੀ ਸੁਣੀ ਉਹਨਾਂ ਦੀ ਸ਼ਾਮ ਨੂੰ, ਮੈਨੂੰ ਬਾਅਦ ਰਾਤ ਨੂੰ Video ਦਿਖਾ ਰਹੇ ਸੀ, ਜੋ ਕੁਝ ਪੰਧੇਰ ਸਾਹਿਬ ਬੋਲੇ ਹੈ, ਡੱਲੇਵਾਲ ਸਾਹਿਬ ਬੋਲੇ ਹੈ। ਉਹ ਬੋਲਣਾ ਲੋਕਤੰਤਰ 'ਚ ਸਭ ਦਾ ਹੱਕ ਹੈ। ਪਰ ਉਹ ਜਦੋਂ ਮੈਨੂੰ ਉਹ Video ਮੈਂ ਦੇਖੀ ਤੇ ਅਖਬਾਰਾਂ 'ਚ ਜਿਸ ਤਰ੍ਹਾਂ ਅੱਜ ਫੋਟੋਆਂ ਲੱਗੀਆਂ, ਮੈਨੂੰ ਸਭ ਤੋਂ ਪਹਿਲਾਂ ਤੁਹਾਡੇ ਵੀ ਦਿਮਾਗ 'ਚ ਕੀ ਆਇਆ ਜਦੋਂ ਤੁਸੀਂ ਫੋਟੋਆਂ ਦੇਖੀਆਂ ਉੱਥੇ ਕੁਰਸੀਆਂ ਤੇ? ਇਹ ਜਿਹਾ ਇੱਕ ਮੰਜ਼ਰ ਪਹਿਲਾਂ ਵੀ ਹੋਇਆ ਸੀਗਾ, 5-4 ਮਹੀਨੇ ਪਹਿਲਾਂ ਵੀ ਤੁਸੀਂ ਦੇਖਿਆ ਸੀਗਾ, ਲੁਧਿਆਣਾ ਦੇ ਅੰਦਰ ਹੋਇਆ ਸੀ। ਹਾਂਜੀ, ਇਸ਼ੂ ਕੀ ਸੀਗਾ? SYL ਦਾ ਇਸ਼ੂ ਸੀਗਾ। SYL issue ਦੇ ਉੱਤੇ ਭਗਵੰਤ ਮਾਨ ਜੀ ਨੇ ਸੁਪਰੀਮ ਕੋਰਟ ਦੇ ਅੰਦਰ ਜਾ ਕੇ ਗੋਡੇ ਟੇਕੇ ਪੰਜਾਬ ਦੇ ਪਾਣੀਆਂ ਦੇ ਉੱਤੇ। ਉੱਥੇ ਬਿਆਨ ਕੁਝ ਹੋਰ ਦੇ ਕੇ ਆਏ, ਕਹਿੰਦੇ ਮੈਂ ਜਾ ਕੇ ਬਾਜਰਾ ਬਿਜਾ ਦੂੰਗਾ ਜੀ, ਤੁਸੀਂ ਆ ਰੱਦ ਕਰ ਦਿਓ ਜੀ, ਕੋਈ ਮੈਂ ਆਪਿਆ ਬਣਾ ਦੂੰਗਾ ਜੀ। ਉਹਨਾਂ ਨੇ ਕਿਹਾ, ਉਹ ਸੀਗੇ ਵੀ ਨਾ ਤਾਂ ਆਪੋਜੀਸ਼ਨ ਮੈਨੂੰ ਬਣਾਉਣ ਦੇ ਰਹੀ, ਨਾ ਹੀ ਇਹ ਕਿਸਾਨ ਬਣਾਉਣ ਦੇ ਰਹੇ, ਤੇ ਮੈਂ ਬਣਾ ਦੂੰਗਾ, ਤੁਸੀਂ ਸਾਨੂੰ ਬਾਜਰੇ ਦਾ ਦੇ ਦਿਓ। ਉਹਦੇ ਬਾਅਦ ਇੱਕ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ। ਉਹਨਾਂ ਨੇ ਉਹਦਾ ਇੱਕ ਇਵੈਂਟ ਬਣਾਤਾ, ਇੱਕ ਥੀਏਟਰ ਇਵੈਂਟ ਬਣਾਤਾ, ਕਿਉਂਕਿ ਉਹਨਾਂ ਦਾ ਕਸੂਰ ਨਹੀਂ ਭਗਵੰਤ ਮਾਨ ਜੀ ਦਾ। ਮੈਂ ਅਗਲਾ ਉਹਨਾਂ ਦਾ ਜਿਹਾ ਪਿਛੋਕੜ ਹੈ। ਮੈਂ ਹੁਣ ਕਿਸਾਨ ਹਾਂ ਤਾਂ ਕਿਸਾਨੀ ਦੀ ਗੱਲ ਕਰੂੰਗਾ ਸਾਹਿਬ। ਉਹ ਕਲਾਕਾਰ ਹੈ ਜਾਂ ਜੋ ਕੁਝ ਵੀ ਉਹ ਡਰਾਮੇ ਕਰਦੇ ਸੀ, ਨਾਟਕ ਕਰਦੇ ਸੀਗੇ, ਉਹਨਾਂ ਨੇ ਨਾਟਕ ਕਰਤਾ ਸਾਹਿਬ। ਇਸ ਕਰਕੇ ਆ ਜਿਹੜਾ ਕੰਮ ਹੈ, ਇੱਕ ਐਡੇ ਗੰਭੀਰ ਮੁੱਦੇ ਨੂੰ ਨਾਟਕ ਬਣਾਉਣ ਦਾ ਕੰਮ, SYL ਵਰਗੇ ਮੁੱਦੇ ਨੂੰ ਭਗਵੰਤ ਮਾਨ ਜੀ ਨੂੰ ਸ਼ੋਭਾ ਦਿੰਦਾ ਹੈ।
ਕਿਸਾਨੀ ਦਾ ਮੁੱਦਾ ਬਹੁਤ ਗੰਭੀਰ ਹੈ ਸਾਹਿਬ। ਇਹਨਾਂ ਦੇ ਐਵੇਂ ਉਹਨਾਂ ਨੇ ਉਹ ਪ੍ਰਭਾਵ ਬਣਾ ਕੇ ਉਹਨਾਂ ਨੇ ਇਸ ਕਿਸਾਨੀ ਦੇ ਮੁੱਦੇ ਦਾ ਮਜ਼ਾਕ ਬਣਵਾਤਾ। ਮੇਰੀ ਇਸ ਕਰਕੇ ਯੂਨੀਅਨ ਨੂੰ ਬੇਨਤੀ ਹੈ, ਸਾਡੀ ਮੁਖਾਲਫਤ ਕਰਨੀ ਹੈ, ਕਿਹਨੂੰ ਕੀ ਕਰਨਾ ਕਰੋ, ਪਰ ਕਿਸਾਨੀ ਦੇ ਮੁੱਦੇ ਨੂੰ ਇਹ ਰੋਲੋ ਨਾ ਸਾਹਿਬ। It is too serious issue to be taken and dealt in such a cavalier manner. I am committed to the cause of farmer. I am not answering to anybody ਸਾਹਿਬ। ਕੋਈ ਆਪਣਾ, ਹਰੇਕ ਦਾ ਆਪਣਾ ਵਿਚਾਰ ਹੈ। ਮੇਰੇ ਬਰਾਬਰ ਬੈਠੇ ਹੋ ਸਕਦਾ ਮੇਰੇ ਸਾਰੇ ਵਿਚਾਰ ਰੂਪਾਨੀ ਜੀ ਦੇ ਆਪਣਾ ਸੋਚ ਦਾ ਨਜ਼ਰੀਆ ਹੈ, ਇੱਧਰ ਰਾਜਵੀਰ ਹੋਰਾਂ ਦਾ ਅੱਡ ਨਜ਼ਰੀਆ, ਕਿਸੇ ਦਾ ਵੀ ਹੋ ਸਕਦਾ, ਪਰ ਮੇਰਾ ਜਿਹੜਾ ਨਜ਼ਰੀਆ ਕਿਸਾਨ ਦੇ ਵਾਸਤੇ, I am for the farmer. ਮੈਂ ਪ੍ਰਤੀਬੱਧ ਹਾਂ ਕਿਸਾਨਾਂ ਦੇ ਪ੍ਰਤੀ। I will address this issue in my way. ਮੈਂ ਸਮਝਦਾ ਜੋ ਪੰਜਾਬ ਦੀ ਬਿਹਤਰੀ ਵਾਸਤੇ ਤੇ ਪੰਜਾਬ ਦੇ ਰਾਹੀਂ ਦੇਸ਼ ਦੀ ਬਿਹਤਰੀ ਵਾਸਤੇ ਹੈ, I will address this issue in my manner ਸਾਹਿਬ। ਪਰ ਇਹ ਸਾਰੀਆਂ ਗੱਲਾਂ ਤੇ ਮੈਂ ਅੱਗੇ ਗੱਲ ਕਰੂੰਗਾ ਸਾਹਿਬ। ਕੌਣ ਕਿਹਨੂੰ ਸਹਿਯੋਗ ਦਿੰਦਾ ਹੈ, ਨਹੀਂ ਦਿੰਦਾ, ਲੋਕਾਂ ਦਾ ਆਪਣਾ ਫੈਸਲਾ ਹੈ ਸਾਹਿਬ। ਕਰ ਰਹੇ ਸਭ ਪ੍ਰੋਟੈਸਟ ਕਰ ਰਹੇ ਸਭ ਕਿਸਾਨ। ਦੇਖੋ, ਮੈਨੂੰ ਕਿਸਾਨਾਂ ਵਾਲੇ ਮਸਲੇ ਤੇ ਮੈਂ ਅੱਡ ਪ੍ਰੈਸ ਕਾਨਫਰੰਸ ਕਰੂੰਗਾ ਸਾਹਿਬ। I will address the issues. ਮੈਨੂੰ ਆਹ ਗੱਲ ਮੈਂ ਕਹਿਣਾ ਚਾਹੁੰਦਾ, ਮੈਂ ਪ੍ਰਤੀਬੱਧ ਹਾਂ ਸਾਹਿਬ ਕਿਸਾਨੀ ਵਾਸਤੇ। ਮੈਂ ਕੋਈ ਕਿਸਾਨਾਂ ਦੇ ਅਹਿਸਾਨ ਨਹੀਂ ਕਰ ਰਿਹਾ। ਮੈਂ ਪਹਿਲਾਂ ਕਿਸਾਨ ਹਾਂ, ਬਾਅਦ 'ਚ ਕੋਈ ਹੋਰ ਹਾਂ ਲੀਡਰ ਜਾਂ ਕੁਝ ਕਿਸੇ ਪਾਰਟੀ ਨਾਲ ਜੁੜਿਆ। ਪਹਿਲਾਂ ਮੈਂ ਕਿਸਾਨ ਹਾਂ। ਅੱਜ ਮੈਂ ਜੋ ਕੁਝ ਹਾਂ, ਅਸੀਂ ਖੇਤੀਬਾੜੀ ਪਿਛੋਕੜ ਚੋਂ ਆਏ।